ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਕੀ ਹੋਇਆ ਜੀ, ਅੱਜ ਆਏ ਮਹਿਮਾਨ ਤੇ ਬਹੁਤ ਜਲਦੀ ਜਲਦੀ ਵਿੱਚ ਬਣਾਉਣਾ ਸੀ ਕੁਛ ਬਹੁਤ ਹੀ ਜ਼ਿਆਦਾ ਵਧੀਆ, ਤੇ ਆਪਾਂ ਸੋਚਿਆ ਚਲੋ ਫਿਰ ਕੀ ਬਣਾਉਂਦੇ ਹਾਂ। ਆਪਾਂ ਬਣਾਇਆ ਜੀ ਅੱਜ ਸ਼ਾਹੀ ਪਨੀਰ, ਤੇ ਇਹ ਸ਼ਾਹੀ ਪਨੀਰ ਹੈ ਜਿਹੜਾ ਪੰਜ ਤੋਂ ਦਸ ਮਿੰਟਾਂ ਵਿੱਚ ਬਣ ਜੂਗਾ। ਇਸ ਤੋਂ ਜਲਦੀ ਸ਼ਾਹੀ ਪਨੀਰ ਤੁਸੀਂ ਬਿਲਕੁਲ ਨਹੀਂ ਬਣਾ ਸਕਦੇ, ਤੇ ਜਿਹੜਾ ਇਹਦਾ ਟੇਸਟ ਹੈ ਉਹ ਹੋਟਲ ਰੈਸਟੋਰੈਂਟਾਂ ਨੂੰ ਪਿੱਛੇ ਛੱਡ ਦੂਗਾ। ਅੱਜ ਆਪਾਂ ਤੁਹਾਨੂੰ ਇਹੀ ਦੱਸਾਂਗੇ ਕਿ ਬਹੁਤ ਜਲਦੀ ਵਿੱਚ ਸ਼ਾਹੀ ਪਨੀਰ ਕਿਵੇਂ ਤਿਆਰ ਹੁੰਦਾ ਤੇ ਇੰਨਾ ਜ਼ਿਆਦਾ ਵਧੀਆ। ਵੀਡੀਓ ਨੂੰ ਫੁੱਲ ਜ਼ਰੂਰ ਦੇਖਿਓ, ਸਕਿਪ ਬਿਲਕੁਲ ਵੀ ਨਾ ਕਰਿਓ। ਤੇ ਇਹਦੇ ਲਈ ਆਪਾਂ ਲਏ ਸੀ ਜੀ ਤਿੰਨ ਪਿਆਜ਼ ਤੇ ਚਾਰ ਵੱਡੇ ਟਮਾਟਰ। ਜੇ ਤੁਹਾਡੇ ਟਮਾਟਰ ਛੋਟੇ ਹੋਣ ਤਾਂ ਤੁਸੀਂ ਪੰਜ ਜਾਂ ਛੇ ਲੈ ਲੈਣੇ ਹੈਗੇ। ਪਿਆਜ਼ ਤੋਂ ਜ਼ਿਆਦਾਤਰ ਦੁੱਗਣੇ ਟਮਾਟਰ ਹੁੰਦੇ ਹੈਗੇ, ਪਰ ਇਹ ਟਮਾਟਰ ਵੱਡੇ ਸੀਗੇ। ਉਸ ਤੋਂ ਬਾਅਦ ਆਪਾਂ ਕੁੱਕਰ ਵਿੱਚ ਪਾਇਆ ਜੀ ਦੋ ਚਮਚ ਤੇਲ ਸਰ੍ਹੋਂ ਦਾ, ਤੁਸੀਂ ਕੋਈ ਵੀ ਪਾ ਸਕਦੇ ਹੋ ਜਿਹੜਾ ਆਪਦੀ ਕਿਚਨ ਦੇ ਵਿੱਚ ਯੂਜ਼ ਕਰਦੇ ਹੋ। ਤੇ ਆਪਾਂ ਇਹਦੇ ਵਿੱਚ ਮੋਟੇ ਕੱਟੇ ਹੋਏ ਟਮਾਟਰ ਤੇ ਪਿਆਜ਼ ਪਾਤੇ। ਸਾਰਾ ਸਮਾਨ ਤੁਸੀਂ ਧਿਆਨ ਨਾਲ ਦੇਖਣਾ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਏ ਹੈ ਜੀ ਕਾਜੂ, ਉਹ ਜਿੰਨੇ ਕੁ ਤੁਹਾਨੂੰ ਜ਼ਰੂਰਤ ਹੈ ਉਨੇ ਪਾ ਲਿਓ। ਚਾਰ ਪੰਜ ਕਲੀਆਂ ਲਸਣ ਦੀਆਂ, ਥੋੜ੍ਹੀ ਜਿਹੀ ਬਿਲਕੁਲ ਅਦਰਕ, ਤਿੰਨ ਚਾਰ ਹਰੀਆਂ ਮਿਰਚਾਂ ਤੇ ਦੋ ਚਾਰ ਆਪਾਂ ਲਾਲ ਸੁੱਕੀਆਂ ਮਿਰਚਾਂ ਪਾਈਆਂ। ਥੋੜ੍ਹਾ ਜਿਹਾ ਆਪਾਂ ਪਾਵਾਂਗੇ ਜੀ ਪਾਣੀ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਸੁੱਕੇ ਮਸਾਲੇ, ਤਿੰਨ ਤੋਂ ਚਾਰ ਤੇਜ ਪੱਤੇ ਪਾਏ ਹੈ, ਦਾਲਚੀਨੀ ਪਾਈ ਹੈ, ਤਿੰਨ ਚਾਰ ਆਪਾਂ ਵੱਡੀਆਂ ਇਲਾਇਚੀਆਂ ਪਾਈਆਂ। ਤੇ ਇਹ ਸਮਾਨ ਨੂੰ ਤੁਸੀਂ ਧਿਆਨ ਨਾਲ ਦੇਖਿਓ, ਇੱਕ ਵਾਰੀ ਆਪਾਂ ਸਾਰਾ ਪਾ ਲੈਣਾ, ਬਹੁਤ ਹੀ ਜ਼ਿਆਦਾ ਟੇਸਟੀ ਸ਼ਾਹੀ ਪਨੀਰ ਬਣੂਗਾ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਇਆ ਜੀ ਦੋ ਚਮਚ ਚੀਨੀ ਦੇ, ਤੇ ਫਿਰ ਆਪਾਂ ਨਮਕ ਪਾਇਆ ਜੀ ਇਹਦੇ ਵਿੱਚ ਚਮਚ ਦਾ ਚੌਥਾ ਹਿੱਸਾ। ਤੇ ਫਿਰ ਇਹਦੇ ਵਿੱਚ ਆਪਾਂ ਜ਼ਰੂਰਤ ਅਨੁਸਾਰ ਜਿਹੜਾ ਗਲਾਸ ਦਾ ਚੌਥਾ ਹਿੱਸਾ ਛੋਟੇ ਗਲਾਸ ਦਾ, ਉਹ ਪਾਣੀ ਪਾ ਦੇਣਾ ਤੁਸੀਂ ਜ਼ਰੂਰ ਪਾਉਣਾ ਵਿੱਚ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਦੋ ਚਮਚ ਦੇਸੀ ਘਿਓ ਦੇ ਵੀ ਪਾਵਾਂਗੇ। ਤੇ ਇਸ ਤਰੀਕੇ ਨਾਲ ਪਾ ਕੇ ਸਾਰਾ ਇੰਨਾ ਸਮਾਨ ਤੁਸੀਂ ਇਹਨੂੰ ਮਿਕਸ ਕਰ ਲੈਣਾ ਹੈਗਾ। ਹੁਣ ਪਾਇਆ ਜੀ ਆਪਾਂ ਦੇਸੀ ਘਿਓ, ਤੇ ਉਸ ਤੋਂ ਬਾਅਦ ਆਪਾਂ ਕੁੱਕਰ ਨੂੰ ਕਰ ਦਾਂਗੇ ਜੀ ਬੰਦ, ਤੇ ਇਹਦੀਆਂ ਆਪਾਂ ਦੋ ਵਿਸਲਾਂ ਲਗਾਵਾਂਗੇ। ਉਸ ਤੋਂ ਬਾਅਦ ਆਪਾਂ ਜੀ ਕੁੱਕਰ ਨੂੰ ਲਵਾਂਗੇ ਖੋਲ, ਤੇ ਇਹਦੇ ਵਿੱਚੋਂ ਆਪਾਂ ਤੇਜ ਪੱਤਾ ਬਾਹਰ ਕੱਢ ਦਾਂਗੇ, ਤੇ ਇਲਾਇਚੀਆਂ ਆਪਾਂ ਤਿੰਨ ਚਾਰ ਪਾਈਆਂ ਸੀ, ਇਸ ਲਈ ਆਪਾਂ ਦੋ ਵਾਰ ਕੱਢ ਦਾਂਗੇ, ਤੇ ਆਪਾਂ ਇੱਕ ਇਲਾਇਚੀ ਇਹਦੇ ਵਿੱਚ ਰੱਖ ਲਾਂਗੇ। ਦਾਲਚੀਨੀ ਵਗੈਰਾ ਆਪਾਂ ਥੋੜ੍ਹੀ ਪਾਈ, ਉਹਨੂੰ ਕੱਢਣ ਦੀ ਕੋਈ ਜ਼ਰੂਰਤ ਨਹੀਂ। ਉਸ ਤੋਂ ਬਾਅਦ ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਇੱਕ ਸਾਈਡ ਤੇ ਰੱਖ ਦਾਂਗੇ ਠੰਡਾ ਹੋਣ ਦੇ ਲਈ। ਫਿਰ ਆਪਾਂ ਕੱਟਾਂਗੇ ਜੀ ਪਨੀਰ।
ਪਨੀਰ ਨੂੰ ਤੁਸੀਂ ਕੱਟਿਓ ਬਿਲਕੁਲ ਹੋਟਲ ਦੇ ਵਾਂਗੂ, ਕਿਉਂਕਿ ਆਪਾਂ ਰੈਸਟੋਰੈਂਟ ਤੋਂ ਘੱਟ ਨਹੀਂ ਬਣਾਉਣਾ ਹੈਗਾ। ਆਪਾਂ ਕੱਟਿਆ ਜੀ ਬਹੁਤ ਹੀ ਵੱਡੇ ਆਕਾਰ 'ਚ, ਜਿਹੋ ਜਿਹਾ ਆਪਾਂ ਨੂੰ ਉੱਥੇ ਦਿੰਦੇ ਹੈਗੇ। ਪਰ ਜਿਹੜੀਆਂ ਘਰ ਦੀਆਂ ਚੀਜ਼ਾਂ ਦਾ ਸਵਾਦ ਹੈ, ਉਹਦਾ ਹੋਟਲ ਰੈਸਟੋਰੈਂਟ ਮੁਕਾਬਲਾ ਨਹੀਂ ਕਰ ਸਕਦੇ, ਸਾਰਾ ਕੁਝ ਸ਼ੁੱਧ ਹੁੰਦਾ ਹੈਗਾ। ਇਸੇ ਤਰੀਕੇ ਦੇ ਨਾਲ ਆਪਾਂ ਪਨੀਰ ਕੱਟਿਆ ਤੇ ਫਿਰ ਆਪਾਂ ਰੱਖਤੀ ਜੀ ਦੂਸਰੀ ਸਾਈਡ ਤੇ ਕੜਾਈ ਤੇ ਉਹਦੇ ਵਿੱਚ ਪਾਇਆ ਜੀ ਆਪਾਂ ਢੇਰ ਸਾਰਾ ਬਟਰ। ਤੇ ਬਟਰ ਤੁਸੀਂ ਜਿੰਨਾ ਤੁਹਾਨੂੰ ਚਾਹੋ ਪਾ ਸਕਦੇ ਹੋ, ਵੈਸੇ ਦੋ ਤਿੰਨ ਚਮਚ ਤੁਸੀਂ ਭਰ ਕੇ ਆਰਾਮ ਨਾਲ ਪਾ ਦਿਓ। ਤੇ ਆਪਾਂ ਨੂੰ ਇੱਥੇ ਥੋੜ੍ਹਾ ਜਿਹਾ ਜ਼ਿਆਦਾ ਲੱਗਿਆ ਤੇ ਆਪਾਂ ਵਿੱਚੋਂ ਥੋੜ੍ਹਾ ਜਿਹਾ ਕੱਢ ਲਿਆ। ਤੇ ਫਿਰ ਇਸ ਬਟਰ ਦੇ ਵਿੱਚ ਆਪਾਂ ਪਾਵਾਂਗੇ ਜੀ ਦੇਗੀ ਮਿਰਚ, ਇਹਦੇ ਨਾਲ ਕਲਰ ਬਹੁਤ ਵਧੀਆ ਆਉਂਦਾ। ਅੱਧਾ ਚਮਚ ਆਪਾਂ ਪਾਈ ਹੈ। ਫਿਰ ਪਾਇਆ ਜੀ ਆਪਾਂ ਅੱਧਾ ਚਮਚੀ ਹਲਦੀ ਤੇ ਫਿਰ ਇਹਦੇ ਵਿੱਚ ਆਪਾਂ ਇੱਥੇ ਪਾਵਾਂਗੇ ਧਨੀਆ ਪਾਊਡਰ ਤੇ ਸਾਰੇ ਮਸਾਲਿਆਂ ਨੂੰ ਆਪਾਂ ਕਰ ਲਾਂਗੇ ਮਿਕਸ। ਸਭ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਫੋਲੋ ਸਬਸਕ੍ਰਾਈਬ ਹਜੇ ਤੱਕ ਨਹੀਂ ਕਰਿਆ, ਪਲੀਜ਼ ਜਲਦੀ ਕਰੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਤੁਸੀਂ ਜ਼ਰੂਰ ਕਰ ਦਿਆ ਕਰੋ। ਮਿੰਟਾਂ ਦੇ ਵਿੱਚ ਹੀ ਬਣਾਵਾਂਗੇ ਆਪਾਂ ਬਹੁਤ ਹੀ ਟੇਸਟੀ ਸ਼ਾਹੀ ਪਨੀਰ। ਕੜਾਈ ਤੁਸੀਂ ਨਾਲ ਦੀ ਨਾਲ ਦੂਸਰੀ ਸਾਈਡ ਤੇ ਰੱਖ ਸਕਦੇ ਹੋ ਜੇ ਤੁਹਾਨੂੰ ਹੋਰ ਵੀ ਜਲਦੀ ਹੋਵੇ। ਉਸ ਤੋਂ ਬਾਅਦ ਆਪਾਂ ਵਿੱਚ ਇਹਦੇ ਪਾਤਾ ਜੀ ਪਨੀਰ ਤੇ ਇਹਨੂੰ ਚੰਗੀ ਤਰ੍ਹਾਂ ਕਰਤਾ ਮਿਕਸ। ਤੇ ਇੱਥੇ ਵੀ ਆਪਾਂ ਇੱਕ ਚਮਚ ਦੇਸੀ ਘਿਓ ਦਾ ਯੂਜ਼ ਕਰਾਂਗੇ, ਕਿਉਂਕਿ ਇਹਦਾ ਟੇਸਟ ਹੈ ਜਿਹੜਾ ਉਹ ਵੱਖਰਾ ਹੀ ਆਊਗਾ। ਤੇ ਫਿਰ ਇਹਨੂੰ ਆਪਾਂ ਤਿੰਨ ਚਾਰ ਮਿੰਟਾਂ ਲਈ ਢੱਕ ਦਾਂਗੇ। ਤੇ ਫਿਰ ਜਿਹੜਾ ਆਪਣਾ ਸਮਾਨ ਠੰਡਾ ਹੋ ਚੁੱਕਿਆ ਸੀ ਕੁੱਕਰ ਵਾਲਾ, ਉਹਨੂੰ ਇੱਕ ਜੱਗ ਵਿੱਚ ਪਾ ਕੇ ਆਪਾਂ ਗ੍ਰਾਈਂਡ ਕਰ ਦਾਂਗੇ ਤੇ ਬਹੁਤ ਹੀ ਵਧੀਆ ਆਪਣੀ ਗ੍ਰੇਵੀ ਹੋ ਗਈ ਤਿਆਰ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਕੜਾਈ ਦੇ ਵਿੱਚ ਮਿਕਸ ਕਰ ਦਾਂਗੇ। ਜਦੋਂ ਤੁਸੀਂ ਇਹ ਸ਼ਾਹੀ ਪਨੀਰ ਬਣਾਓਗੇ, ਤੁਹਾਨੂੰ ਯਕੀਨ ਵੀ ਨਹੀਂ ਆਉਣਾ ਕਿ ਤੁਸੀਂ ਦਸ ਮਿੰਟਾਂ ਦੇ ਵਿੱਚ ਇੰਨੀ ਵਧੀਆ ਸਬਜ਼ੀ ਤਿਆਰ ਕਰਕੇ ਤੇ ਸਭ ਨੂੰ ਪਰੋਸ ਵੀ ਦਿੱਤੀ। ਤੇ ਇਹ ਆਪਾਂ ਕਰ ਲਿਆ ਜੀ ਮਿਕਸ। ਤੇ ਹੁਣ ਦੇਖੋ ਇਹਦਾ ਕਲਰ ਵਗੈਰਾ ਕਿੰਨਾ ਜ਼ਿਆਦਾ ਵਧੀਆ ਆਇਆ ਤੇ ਸਵਾਦ ਤਾਂ ਜਦੋਂ ਤੁਸੀਂ ਬਣਾ ਕੇ ਖਾਓਗੇ ਤੁਹਾਨੂੰ ਆਪਣੇ ਆਪ ਹੀ ਪਤਾ ਚੱਲ ਜੂਗਾ। ਘਰ ਦੇ ਵਿੱਚ ਆਏ ਅਚਾਨਕ ਮਹਿਮਾਨਾਂ ਲਈ ਸਭ ਤੋਂ ਵਧੀਆ ਜਿਹੜੀ ਡਿਸ਼ ਹੈ ਉਹ ਸ਼ਾਹੀ ਪਨੀਰ ਹੀ ਹੁੰਦੀ ਹੈ ਤੇ ਉਹ ਇੰਨੀ ਜਲਦੀ ਤਿਆਰ ਹੋ ਜੇ ਤਾਂ ਇਸ ਤੋਂ ਵਧੀਆ ਕੀ ਹੋ ਸਕਦਾ। ਤੇ ਇਹਦੇ ਉੱਪਰ ਪਾਇਆ ਜੀ ਆਪਾਂ ਸ਼ਾਹੀ ਪਨੀਰ ਮਸਾਲਾ, ਜੇ ਉਹ ਤੁਹਾਡੇ ਕੋਲ ਹੋਵੇ ਤਾਂ ਤੁਸੀਂ ਪਾ ਦਿਓ, ਨਹੀਂ ਕੋਈ ਜ਼ਰੂਰੀ ਵੀ ਨਹੀਂ, ਸਕਿੱਪ ਕਰ ਸਕਦੇ ਹੋ। ਉਸ ਤੋਂ ਬਾਅਦ ਆਪਾਂ ਪਾਇਆ ਜੀ ਥੋੜ੍ਹਾ ਜਿਹਾ ਨਮਕ। ਨਮਕ ਤੁਸੀਂ ਧਿਆਨ ਰੱਖਣਾ, ਆਪਾਂ ਕੁੱਕਰ ਵਿੱਚ ਵੀ ਪਾਇਆ ਸੀਗਾ ਤਾਂ ਕਿ ਉਹ ਚੀਜ਼ਾਂ ਜਲਦੀ ਗਲ ਜਾਣ, ਤੇ ਤੁਸੀਂ ਟੇਸਟ ਦੇਖ ਕੇ ਹੀ ਦੁਬਾਰਾ ਨਮਕ ਪਾਉਣਾ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਹੱਥਾਂ ਨਾਲ ਮਸਲ ਕੇ ਪਾਤੀ ਜੀ ਥੋੜ੍ਹੀ ਜਿਹੀ ਮੇਥੀ। ਇਹਨੂੰ ਬਰੀਕ ਬਰੀਕ ਜੀ ਕਰਕੇ ਪਾ ਦੇਣਾ, ਜ਼ਿਆਦਾ ਮੋਟੀ ਨਾ ਪਾਇਓ। ਉਸ ਤੋਂ ਬਾਅਦ ਆਪਾਂ ਜਿਹੜੀ ਘਰ ਦੀ ਮਲਾਈ ਸੀ ਉਹਨੂੰ ਅੱਧੇ ਸਕਿੰਟ ਦੇ ਲਈ ਗ੍ਰਾਈਂਡ ਕਰ ਲਿਆ ਤੇ ਉਹ ਬਹੁਤ ਹੀ ਵਧੀਆ ਕਰੀਮ ਦੇ ਵਿੱਚ ਚੇਂਜ ਹੋ ਗਈ ਤੇ ਤੁਸੀਂ ਉਹ ਪਾ ਲੈਣੀ ਹੈ ਵਿੱਚ। ਤੇ ਦੇਖੋ ਇਹਦਾ ਕਲਰ ਵਗੈਰਾ ਜਿਹੜਾ ਉਹ ਬਹੁਤ ਵਧੀਆ ਆਇਆ ਤੇ ਬਹੁਤ ਹੀ ਜ਼ਿਆਦਾ ਦੇਖਣ ਵਿੱਚ ਵਧੀਆ ਲੱਗ ਰਿਹਾ। ਤੇ ਜਦੋਂ ਇਹ ਸਭ ਨੇ ਖਾਧਾ ਤੇ ਫਿਰ ਬਹੁਤ ਜ਼ਿਆਦਾ ਟੇਸਟੀ ਸੀ, ਬਹੁਤ ਜ਼ਿਆਦਾ ਤਾਰੀਫ ਹੋਈ ਬਹੁਤ ਥੋੜ੍ਹੇ ਮਿੰਟਾਂ ਵਿੱਚ। ਤੇ ਆਪਾਂ ਜੀ ਸਾਰਿਆਂ ਨੂੰ ਸਰਵ ਕੀਤਾ ਤੇ ਜਿਨ੍ਹਾਂ ਲਈ ਆਪਾਂ ਇਹ ਭੇਜਣਾ ਸੀ ਉਹਨਾਂ ਲਈ ਟਿਫਨ 'ਚ ਪਾ ਕੇ ਭੇਜ ਦਿੱਤਾ। ਤੇ ਤੁਸੀਂ ਵੀ ਇਸ ਤਰੀਕੇ ਨਾਲ ਬਹੁਤ ਜਲਦੀ ਵਿੱਚ ਸ਼ਾਹੀ ਪਨੀਰ ਬਣਾ ਸਕਦੇ ਹੋ। ਇਹ ਤਰੀਕਾ ਅਪਣਾ ਕੇ ਜ਼ਰੂਰ ਦੇਖਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਜੀ।